ਵੱਲੋਂ ਮਾਧਿਅਮ ਤੋਂ ਬਹੁਤ ਹੀ ਲੱਗਾ ਲਾ। ਪਹਿਲੀ ਵਾਰ ਮੈਂ ਜਨਮਦਿਨ ਮਨਾਇਆ, STAR DAILY PUNJAB ਤੋਂ ਹੀ ਮਨਾਇਆ ਮੈਨੂੰ ਆ ਕੇ।
A few moments later.
ਮੈਂ ਬਟਾਲਾ ਸ਼ਹਿਰ ਤੋਂ ਪੱਤਰਕਾਰ ਅਖਿਲ ਮਲਹੋਤਰਾ, STAR DAILY PUNJAB NEWS ਤੋਂ। ਅੱਜ ਬੜੀ ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਸਾਡੇ ਛੋਟੇ ਵੀਰ ਵਿਨੇ ਗੋਇਲ ਜੀ, ਜਿਨ੍ਹਾਂ ਦਾ ਅੱਜ ਜਨਮ ਦਿਨ ਸੀ, ਸਾਨੂੰ ਸਵੇਰੇ ਪਤਾ ਲੱਗਾ। ਸਾਡੇ ਪੱਤਰਕਾਰ ਅਦਾਰੇ ਦੇ ਵਿੱਚ ਇਹਨਾਂ ਦੀ ਇੱਕ ਨਿਊਜ਼ ਲਗਾਈ ਗਈ, ਸਾਡੇ ਵੈਬ ਪੇਪਰ ਦੇ ਉੱਤੇ ਇਹਨਾਂ ਦਾ ਵਧਾਈ ਪੱਤਰ ਦਿੱਤਾ ਗਿਆ ਆ, ਸਾਡੀ ਚੈਨਲ ਵੱਲੋਂ ਇਹਨਾਂ ਨੂੰ ਵਧਾਈ ਦਿੱਤੀ ਗਈ। ਫਿਰ ਸਾਨੂੰ ਪਤਾ ਲੱਗਾ ਕਿ ਯਾਰਾਂ ਦੋਸਤਾਂ ਕੋਲੋਂ ਕਿ ਵਿਨੇ ਮਹਾਜਨ ਜੀ ਅੱਜ 30 ਸਾਲ ਦੇ ਹੋ ਗਏ ਨੇ ਪੂਰੇ, ਪਰ ਇਹਨਾਂ ਵਾਲਾ ਪਤਾ ਲੱਗਾ ਕਿ ਇਹਨਾਂ ਦਾ ਅੱਜ ਤੱਕ ਇਹਨਾਂ ਨੇ ਕਦੇ ਆਪਣਾ ਜਨਮ ਦਿਨ ਨਹੀਂ ਮਨਾਇਆ ਜੀ। ਛੋਟੇ ਹੁੰਦੇ ਬਚਪਨ ਦੇ ਵਿੱਚ ਇਹਨਾਂ ਨੇ 4-5 ਸਾਲ ਦੀ ਉਮਰ ਦੇ ਵਿੱਚ ਆਪਣਾ ਜਨਮ ਦਿਨ ਮਨਾਉਂਦੇ ਰਹੇ ਨੇ। ਸਾਡੇ ਅਦਾਰੇ ਤੱਕ ਪਤਾ ਲੱਗਾ, ਪੂਰੇ ਐਡੀਟਰ ਸਾਹਿਬ ਤੱਕ ਪਤਾ ਲੱਗਾ ਚੈਨਲ ਦੇ ਕਿ STAR DAILY PUNJAB NEWS ਦੇ ਚੈਨਲ ਦੇ ਅਦਾਰੇ ਨੂੰ ਜਦੋਂ ਪਤਾ ਲੱਗਾ ਕਿ ਇਹਨਾਂ ਦਾ ਜਨਮ ਦਿਨ ਆ, ਤੇ ਅੱਜ ਸਾਡੇ ਅਦਾਰੇ ਨੇ ਇੱਕ ਸਲਾਹ ਕੀਤੀ ਕਿ ਕਿਉਂ ਨਾ ਵਿਨੇ ਦਾ ਅੱਜ ਜਨਮ ਦਿਨ ਆ ਜਿਹੜਾ ਸਾਡੇ ਅਦਾਰੇ ਵੱਲੋਂ ਅੱਜ ਮਨਾਇਆ ਜਾਵੇ। ਤੇ ਅਸੀਂ ਅੱਜ ਆਪਣੇ ਦਫ਼ਤਰ ਦੇ ਵਿੱਚ ਵਿਨੇ ਮਹਾਜਨ ਨੂੰ ਵਿਨੇ ਗੋਇਲ ਨੂੰ ਸੱਦ ਕੇ ਤੇ ਅੱਜ ਇਹਨਾਂ ਦਾ ਜਨਮ ਦਿਨ ਮਨਾਇਆ ਵਾ ਤੇ ਬੜੀ ਖੁਸ਼ੀ ਹੋਈ ਹੈ। ਤੇ ਸਾਡੇ ਵਿੱਚ ਪੁਲਿਸ ਅਧਿਕਾਰੀ ਵੀ, ਜਿਹੜੇ ਪੰਜਾਬ ਪੁਲਿਸ ਦੇ ਅਧਿਕਾਰੀ ਵੀ ਪਹੁੰਚੇ, ਜਿਨ੍ਹਾਂ ਨੂੰ ਸੱਦਾ ਦਿੱਤਾ ਗਿਆ, ਉਹਨਾਂ ਨੇ ਬੜੀ ਖੁਸ਼ੀ ਨਾਲ ਆ ਕੇ ਇੱਥੇ ਵਧਾਈਆਂ ਦਿੱਤੀਆਂ ਨੇ। ਵਿਨੇ ਨਾਲ ਵੀ ਗੱਲਬਾਤ ਜ਼ਰੂਰ ਕਰਦੇ ਹਾਂ ਤੇ ਵਿਨੇ ਜੀ ਨੂੰ ਪੁੱਛਦੇ ਹਾਂ ਕਿ ਕੀ ਕਹਿੰਦੇ ਨੇ। ਵਿਨੇ ਜੀ, ਆਪਣਾ ਸਭ ਤੋਂ ਪਹਿਲਾਂ ਨਾਮ ਦੱਸ ਦਿਓ, ਕੀ ਨਾਮ ਆਪਣਾ?
ਵਿਨੇ ਗੋਇਲ।
ਵਿਨੇ ਗੋਇਲ ਜੀ, ਕਿਸ ਤਰ੍ਹਾਂ ਦਾ ਲੱਗਾ ਅੱਜ ਸਾਡੇ ਅਦਾਰੇ ਨੇ ਤੁਹਾਡਾ ਜਨਮ ਦਿਨ ਮਨਾਇਆ ਅੱਜ STAR DAILY PUNJAB NEWS, ਕਿਸ ਤਰ੍ਹਾਂ ਦਾ ਲੱਗਾ ਅੱਜ?
ਮੈਨੂੰ ਬਹੁਤ ਵਧੀਆ ਲੱਗਾ ਤੁਹਾਡੇ ਚੈਨਲ ਵੱਲੋਂ ਮਾਧਿਅਮ ਤੋਂ ਬਹੁਤ ਵਧੀਆ ਲੱਗਾ ਲਾ। ਪਹਿਲੀ ਵਾਰ ਮੈਂ ਜਨਮਦਿਨ ਮਨਾਇਆ, STAR DAILY PUNJAB ਤੋਂ ਹੀ ਮਨਾਇਆ ਮੈਨੂੰ ਆ ਕੇ।
ਪਹਿਲੇ ਬਚਪਨ 'ਚ ਕਦੋਂ ਜਨਮ ਦਿਨ ਮਨਾਇਆ ਸੀ ਆਪਣਾ?
ਛੋਟੇ 5-6 ਸਾਲ ਦੀ ਉਮਰ 'ਚ ਮਨਾਇਆ ਵਾ।
ਉਸ ਤੋਂ ਬਾਅਦ ਕਿਉਂ ਨਹੀਂ ਮਨਾਇਆ ਗਿਆ? ਚੰਗਾ ਨਹੀਂ ਲੱਗਦਾ ਕਿ ਕਿਉਂ ਨਹੀਂ ਮਨਾਇਆ ਗਿਆ?
ਉਹ ਘਰ ਦੀ ਪ੍ਰੋਬਲਮ ਕਰਕੇ ਕੋਈ ਮਨਾਇਆ ਨਹੀਂ ਗਿਆ ਫਿਰ।
ਅੱਜ ਫਿਰ ਕਿਸ ਤਰ੍ਹਾਂ ਦਾ ਲੱਗਾ ਜੀ ਸਾਡੇ ਅਦਾਰੇ ਨੇ ਜਦੋਂ ਜਨਮ ਦਿਨ ਮਨਾਇਆ ਸਾਡੀ ਟੀਮ ਨੇ ਅੱਜ?
ਬਹੁਤ ਵਧੀਆ ਲੱਗਿਆ ਮੈਨੂੰ ਤੁਹਾਡੀ ਟੀਮ ਸਟਾਰ ਡੇਲੀ ਵੱਲੋਂ, ਨਾਲੇ ਪੰਜਾਬ ਪੁਲਿਸ ਆਏ ਨਾਲ, ਬਹੁਤ ਵਧੀਆ ਲੱਗਾ ਮੈਨੂੰ ਅੱਜ।
ਤੇ ਪੰਜਾਬ ਪੁਲਿਸ ਦੇ ਅਧਿਕਾਰੀ ਵੀ ਸਾਡੇ ਇੱਕ ਕਹਿਣੇ ਤੇ ਜੀ ਇੱਥੇ ਪਹੁੰਚੇ ਤੇ ਮੁੰਡੇ ਨੂੰ ਵਧਾਈਆਂ ਦਿੱਤੀਆਂ ਤੇ ਅੱਜ ਜਨਮ ਦਿਨ ਜਿਹੜਾ ਮਨਾਇਆ ਗਿਆ। ਮੈਂ ਇਸ ਤਰ੍ਹਾਂ ਵੀ ਉਮੀਦ ਕਰਦਾ ਕਿ ਜਦੋਂ ਵੀ ਕਿਸੇ ਦਾ ਵੀ ਜਨਮ ਦਿਨ ਹੋਵੇ ਤਾਂ ਸਾਡੇ ਅਦਾਰੇ ਨਾਲ ਕਨੈਕਟ ਜ਼ਰੂਰ ਕੀਤਾ ਜਾਵੇ। ਜਿੱਥੋਂ ਤੱਕ ਹੋ ਸਕੇਗਾ ਅਸੀਂ ਤੁਹਾਡਾ ਜਨਮ ਦਿਨ ਜ਼ਰੂਰ ਮਨਾਵਾਂਗੇ ਤੇ ਤੁਹਾਡੀ ਖੁਸ਼ੀ ਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ। ਇਸ ਤਰ੍ਹਾਂ ਹੀ ਦੇਖਦੇ ਰਹੋ ਸਾਡਾ ਚੈਨਲ ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ, STAR DAILY PUNJAB NEWS channel. ਇਸ ਤਰ੍ਹਾਂ ਹੀ ਨਵੀਆਂ ਅਪਡੇਟਾਂ ਲੈ ਕੇ ਜਲਦ ਹਾਜ਼ਰ ਹੁੰਦੇ ਰਵਾਂਗੇ। ਬਟਾਲਾ ਸ਼ਹਿਰ ਤੋਂ ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਆਲ ਟੀਮ STAR DAILY PUNJAB NEWS। ਧੰਨਵਾਦ, ਸਤਿ ਸ਼੍ਰੀ ਅਕਾਲ।